ਸਤਿ ਸ਼੍ਰੀ ਅਕਾਲ ਦੋਸਤੋ, ਬੜੇ ਹੀ ਦੁੱਖ ਦੇ ਨਾਲ ਸਾਨੂੰ ਦੱਸਣਾ ਪੈ ਰਿਹਾ ਹੈ, ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ। ਖਨੌਰੀ ਬਾਰਡਰ ਤੋਂ ਇੱਕ ਦੁੱਖ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਨੌਜਵਾਨ ਦੀ ਜੋ ਮੌਤ ਹੋ ਚੁੱਕੀ ਹੈ, ਇੱਕ ਨੌਜਵਾਨ ਜਿਹੜਾ ਖਨੌਰੀ ਬਾਰਡਰ ਤੇ ਸ਼ਹੀਦ ਹੋ ਚੁੱਕਿਆ ਹੈਗਾ। ਬੜੇ ਹੀ ਦੁੱਖ ਦੇ ਨਾਲ ਸਾਨੂੰ ਦੱਸਣਾ ਪੈ ਰਿਹਾ ਹੈ, ਕਿਸਾਨ ਜੋ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਆਪਣੀਆਂ ਮੰਗਾਂ ਮਨਾਉਣ ਦੇ ਲਈ ਮੋਰਚਾ ਚੱਲ ਰਿਹਾ ਹੈਗਾ, ਕਿਸਾਨ ਅੰਦੋਲਨ ਚੱਲ ਰਿਹਾ ਹੈ। ਖਨੌਰੀ ਬਾਰਡਰ ਤੇ ਇੱਕ ਨੌਜਵਾਨ ਸ਼ਹੀਦ ਹੋਇਆਗਾ। ਇਹ ਇਸ ਤੋਂ ਇੱਕ ਘੰਟਾ ਪਹਿਲਾਂ ਦੀ ਜਿਹੜੀ ਖਬਰ ਆ ਗਈ। ਅਸੀਂ ਹੁਣ ਨੈਟਵਰਕ ਦੀ ਪ੍ਰੋਬਲਮ ਕਰਕੇ 30-40 ਕਿਲੋਮੀਟਰ ਪਿੱਛੇ ਆਏ ਹਾਂ, ਉਸ ਤੋਂ ਬਾਅਦ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਸਾਂਝੀ ਕਰ ਰਹੇ ਹਾਂ। ਬਹੁਤ ਹੀ ਦੁੱਖ ਹੁੰਦਾ ਜਦੋਂ ਸਰਕਾਰਾਂ ਤਸ਼ੱਦਦ ਕਰਦੀਆਂ ਨੇ, ਕਿਸਾਨਾਂ ਦੇ ਉੱਪਰ ਤਸ਼ੱਦਦ ਕਰਦੀਆਂ ਨੇ। ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਇੱਥੇ ਜਿਹੜੇ ਕਿਸਾਨ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਖਨੌਰੀ ਬਾਰਡਰ ਦੇ ਮੌਜੂਦ ਸਨ, ਉਹਨਾਂ ਕਿਸਾਨਾਂ ਦੇ ਉੱਪਰ ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਤੇ ਸਰਲੇ ਵਗੈਰਾ ਵੀ ਜਿਹੜੇ ਛੱਡੇ ਗਏ ਨੇ, ਕੋਈ ਗੋਲਾਬਾਰੀ ਵੀ ਕੀਤੀ ਗਈ ਹੈ। ਕੋਈ ਜੇ ਕਹਿ ਸਕਦੇ ਹਾਂ ਆਪਾਂ, ਜਿਹੜਾ ਉਸ ਨੌਜਵਾਨ ਦੇ ਵੱਜਦਾ ਗਾ, ਸਿਰ ਦੇ ਵਿੱਚ ਵੱਜਦਾ ਗਾ, ਸਿਰ ਦੇ ਵਿੱਚ, ਪਿਛਲੇ ਪਾਸਿਓਂ ਸਿਰ ਦੇ ਵਿੱਚ ਵੱਜਦੀ ਹੈ, ਉਹਦੇ ਗੋਲੀ ਵੱਜਦੀ ਹੈ। ਇਹ ਨਹੀਂ ਪਤਾ ਵੀ ਉਹ ਗੋਲੀ ਕਿਸ ਚੀਜ਼ ਦੀ ਸੀ, ਉਹ ਹਜੇ ਪੁਸ਼ਟੀ ਨਹੀਂ ਹੋਈ, ਪਰ ਉਸ ਨੌਜਵਾਨ ਦੇ ਸਿਰ ਦੇ ਵਿੱਚੋਂ ਜਦੋਂ ਵੱਜਦੀ ਹੈ ਤਾਂ ਸਿਰ ਦੇ ਵਿੱਚੋਂ ਕਾਫੀ ਜ਼ਿਆਦਾ ਜਿਹੜਾ ਸੱਟ ਲੱਗਦੀ ਹੈ ਤੇ ਸੱਟ ਲੱਗਣ ਦੇ ਨਾਲ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਇਹ ਬੜੀ ਦੁੱਖ ਦੇ ਨਾਲ ਦੱਸਣਾ ਪੈ ਰਿਹਾ ਹੈ। ਪਰ ਇੱਥੇ ਮੈਂ ਇੱਕ ਗੱਲ ਹੋਰ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਬਹੁਤੇ ਲੋਕ ਕਹਿੰਦੇ ਆ ਕਿ ਜਿਹੜੇ ਕਿਸਾਨ ਆਗੂ ਨੇ ਉਹ ਨੌਜਵਾਨਾਂ ਨੂੰ ਮਰਵਾ ਰਹੇ ਨੇ। ਪਰ ਅਸੀਂ ਸਵੇਰ ਤੋਂ ਕੀ, ਅਸੀਂ 12 ਤਰੀਕ ਤੋਂ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਆ, ਸ਼ੰਭੂ ਬਾਰਡਰ ਤੇ ਵੀ ਚਲੇ ਜਾਂਦੇ ਆ, ਪਰ ਕਿਸਾਨ ਆਗੂਆਂ ਨੇ ਹਜੇ ਇਹ ਕਿਹਾ ਸੀ ਵੀ ਕਿਸੇ ਨੇ ਵੀ ਸਾਡੇ ਤੋਂ ਬਿਨਾਂ ਅੱਗੇ ਨਹੀਂ ਵਧਣਾ, ਕਿਉਂਕਿ ਪ੍ਰਸ਼ਾਸਨ ਵੀ ਵਾਰ-ਵਾਰ ਅਪੀਲ ਕਰ ਰਿਹਾ ਸੀ ਕਿਸਾਨਾਂ ਨੂੰ, ਜੋ ਅੱਜ ਮੀਟਿੰਗ ਦਾ ਸਮਾਂ ਵੀ ਦਿੱਤਾ ਸੀ, ਕਿਸਾਨਾਂ ਤੋਂ ਸਮਾਂ ਮੰਗਿਆ ਸੀ। ਅੱਜ ਮੀਟਿੰਗ ਸ਼ਾਮ ਨੂੰ 5 ਵਜੇ ਮੀਟਿੰਗ ਵੀ ਆ ਪ੍ਰਸ਼ਾਸਨ ਦੇ ਨਾਲ, ਉੱਚ ਅਧਿਕਾਰੀਆਂ ਦੇ ਨਾਲ, ਕਿਉਂਕਿ ਸਾਡੇ ਜਿਹੜੇ ਭਾਰਤ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਟਵੀਟ ਕਰਕੇ ਕਿਸਾਨਾਂ ਤੋਂ ਸਮਾਂ ਮੰਗਿਆ ਸੀ ਮੀਟਿੰਗ ਦਾ। ਪਰ ਪਤਾ ਨਹੀਂ ਕਿਸਾਨ ਕਿਉਂ ਜਾਂ ਨੌਜਵਾਨ ਕਿਉਂ ਇਹੋ ਜਿਹੀਆਂ ਗਲਤੀਆਂ ਕਰਦੇ ਨੇ, ਬਿਨਾਂ ਕਿਸਾਨ ਆਗੂਆਂ ਤੋਂ ਅੱਗੇ ਵੱਲ ਵਧਦੇ ਨੇ। ਫਿਰ ਸਾਨੂੰ ਇਹੋ ਜਿਹੀਆਂ ਘਟਨਾਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਗਾ। ਪਰ ਕਿਤੇ ਨਾ ਕਿਤੇ ਜਿਹੜੀ ਆ ਸਰਕਾਰ ਹੈ ਤਾਂ ਸਰਕਾਰ ਧੱਕਾ ਕਰ ਰਹੀ ਹੈ, ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ। ਸ਼ਾਂਤਮਈ ਕਿਸਾਨਾਂ ਤੇ ਬੈਠਿਆਂ ਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈ, ਅਸੀਂ ਵੀ ਉਸ ਤਸ਼ੱਦਦ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਪਰ ਜਿਹੜਾ ਪਰਿਵਾਰ ਸ਼ਹੀਦ ਹੋ ਗਿਆ, ਜਿਹੜੇ ਪਰਿਵਾਰ ਦਾ ਨੌਜਵਾਨ ਜਿਹੜਾ ਸ਼ਹੀਦ ਹੋਇਆਗਾ, ਉਸ ਘਰ ਦਾ ਜਿਹੜਾ ਚਿਰਾਗ ਬੁਝ ਗਿਆ, ਸ਼ਹੀਦ ਹੋਏ ਨੇ ਕਿਸਾਨ। ਤੇ ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਸ਼ਹੀਦ ਹੋਇਆ ਖਨੌਰੀ ਬਾਰਡਰ ਤੇ, 40 ਤੋਂ 50 ਜਿਹੜੇ ਕਿਸਾਨ ਨੇ ਉਹ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ 10 ਤੋਂ 15 ਥੋੜ੍ਹੇ ਜਿਹੇ ਵੱਧ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਗਾ। ਬਾਕੀ ਥੋੜ੍ਹੇ ਬਹੁਤੇ ਜਿਨ੍ਹਾਂ ਦੇ ਚਲੋ ਕੋਈ ਮੱਲ੍ਹਮ ਪੱਟੀ ਕਰਕੇ ਉਹ ਠੀਕ ਨੇ, ਪਰ ਜਿਹੜਾ ਨੁਕਸਾਨ ਹੋਇਆ ਅੱਜ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਸ਼ਾਂਤਮਈ ਕਿਸਾਨਾਂ ਦੇ ਉੱਪਰ ਜਦੋਂ ਪਾਣੀ ਦੀਆਂ ਬਸਾੜਾਂ ਮਾਰੀਆਂ ਗਈਆਂ ਤਾਂ ਉਹ ਪਾਣੀ ਦੀਆਂ ਬਸਾੜਾਂ, ਇੱਕ ਤਾਂ ਸਿੰਪਲ ਪਾਣੀ ਹੁੰਦਾ, ਪਰ ਜਿਹੜਾ ਇਹ ਪਾਣੀ ਦੀਆਂ ਬਸਾੜਾਂ ਹੋਈਆਂ ਨੇ, ਇਹ ਪਾਣੀ ਪਤਾ ਨਹੀਂ ਕਿਹੋ ਜਿਹਾ ਕੈਮੀਕਲ ਇਹਦੇ ਵਿੱਚ ਪਾਇਆ ਹੋਇਆ ਸੀ, ਪਤਾ ਨਹੀਂ ਕਿਹੋ ਜਿਹੀ ਪਾਣੀ ਦੇ ਵਿੱਚ ਕੋਈ ਚੀਜ਼ ਐਸੀ ਮਿਲਾਈ ਹੋਈ ਸੀ ਜਿਸ ਦੇ ਵੀ ਪਿੰਡੇ ਤੇ ਪੈ ਜਾਂਦੀ ਸੀ ਤਾਂ ਪਿੰਡਾ ਮੱਚਣ ਲੱਗ ਜਾਂਦਾ ਸੀਗਾ, ਜਲਨ ਹੋਣੀ ਸਟਾਰਟ ਹੋ ਜਾਂਦੀ ਸੀਗੀ। ਤੇ ਉਸ ਤੋਂ ਬਾਅਦ ਜਿਹੜੇ ਅੱਥਰੂ ਗੈਸ ਦੇ ਗੋਲੇ, ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਜੋ ਸਿੱਟੇ ਗਏ, ਇੱਕ ਬਲਾਸਟ ਤਰ੍ਹਾਂ ਜੇ ਕੋਈ ਬੰਬ ਦੀ ਤਰ੍ਹਾਂ ਜੋ ਸਿੱਟੇ ਜਾਂਦੇ ਨੇ, ਉਹਦਾ ਬਲਾਸਟ ਹੁੰਦਾ, ਵੱਡਾ ਧਮਾਕਾ ਹੁੰਦਾ ਗਾ, ਉਹ ਵੀ ਸਿੱਟੇ ਗਏ ਨੇ, ਜਿਸ ਦੇ ਨਾਲ ਕਾਫੀ ਜ਼ਿਆਦਾ ਕਿਸਾਨ ਨੇ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਜੋ ਹਾਲਾਤ ਤੁਹਾਨੂੰ ਦੱਸ ਰਹੇ ਹਾਂ, ਇਹ 12 ਵਜੇ ਤੋਂ ਬਾਅਦ ਦੀ ਜਿਹੜੀ ਗੱਲਬਾਤ ਆ ਤੁਹਾਨੂੰ ਅਪਡੇਟ ਦੇ ਰਹੇ ਹਾਂ, ਇਹ 12 ਵਜੇ ਤੋਂ ਬਾਅਦ ਦੀ ਅਪਡੇਟ ਹੈ। ਹੁਣ ਸਮਾਂ ਹੋ ਗਿਆ 2:47, 2:47 ਹੋ ਚੁੱਕੇ ਨੇ। ਇਹ ਅੱਜ ਹੁਣ ਤੱਕ ਦੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਪਰ ਜੇ ਗੱਲ ਕਰੀਏ ਕਿਸਾਨਾਂ ਦੀ, ਕਿਸਾਨ ਸ਼ਾਂਤਮਈ ਸੀਗੇ, ਸਰਕਾਰ ਧੱਕਾ ਕਰ ਰਹੀ ਹੈ ਖਨੌਰੀ ਬਾਰਡਰ ਤੇ। ਸ਼ੰਭੂ ਬਾਰਡਰ ਤੇ ਵੀ ਹਾਲਾਤ ਕੁਝ ਵਧੀਆ ਨਹੀਂ ਹੈਗੇ, ਕਿਉਂਕਿ ਉਧਰ ਵੀ ਕਾਫੀ ਜ਼ਿਆਦਾ ਜਿਹੜੀ ਗੋਲਾਬਾਰੀ ਚੱਲ ਰਹੀ ਆ। ਹਜੇ ਤੱਕ ਕੋਈ ਅਜਿਹੀ ਖਬਰ ਨਹੀਂ ਸਾਹਮਣੇ ਆਈ ਕਿ ਜਿਸ ਦੇ ਨਾਲ ਕੋਈ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਹੋਵੇ, ਪਰ ਖਨੌਰੀ ਬਾਰਡਰ ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਗਾ। ਅਸੀਂ ਨਿੰਦਾ ਕਰਦੇ ਹਾਂ, ਪਰ ਕਿਸਾਨ ਜਾਣ ਤਾਂ ਕਿੱਧਰ ਜਾਣ? ਕਿਉਂਕਿ ਜੇ ਕਿਸਾਨ ਇੱਥੇ ਸ਼ਹੀਦ ਹੁੰਦੇ ਨੇ ਤਾਂ ਦੂਜੇ ਪਾਸੇ ਜੇ ਨਹੀਂ ਇੱਥੇ ਧਰਨੇ ਲਗਾਉਂਦੇ ਜਾਂ ਕੋਈ ਨਹੀਂ ਕਿਸੇ ਕਿਸਮ ਦਾ ਕੋਈ ਅੰਦੋਲਨ ਕਰਦੇ, ਫਿਰ ਕਿਸਾਨ ਸਾਡੇ ਫਾਹੇ ਲੈ ਕੇ ਮਰਨਗੇ। ਮਰਨਾ ਤਾਂ ਇੱਕ ਦਿਨ ਸਭ ਨੇ ਹੈ, ਪਰ ਕਿਉਂ ਨਾ ਸ਼ਹੀਦ ਹੋ ਕੇ ਮਰਿਆ ਜਾਵੇ। ਅਸੀਂ ਉਹਨਾਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਕਿਸਾਨ ਘਰਾਂ ਦੇ ਵਿੱਚ ਬੈਠੇ ਨੇ, ਅਸੀਂ ਉਹਨਾਂ ਜਿਹੜੇ ਆਗੂ ਘਰਾਂ ਦੇ ਵਿੱਚ ਬੈਠੇ ਨੇ, ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਘਰਾਂ 'ਚ ਬੈਠੇ ਨੇ, ਹੋ ਸਕਦਾ ਹੈ ਸਾਡੇ 'ਚ ਲੱਖ ਮਤਭੇਦ ਹੋਣਗੇ, ਵੱਖ-ਵੱਖ ਯੂਨੀਅਨ ਦੇ ਨੁਮਾਇੰਦੇ ਜਿਹੜੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ। ਮੰਨ ਲਓ ਜਿਹੜੀਆਂ ਜਥੇਬੰਦੀਆਂ ਨੇ ਸਾਥ ਨਹੀਂ ਦਿੱਤਾ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਜਥੇਬੰਦੀਆਂ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ ਹੈਗਾ, ਕਿਉਂਕਿ ਜਿਹੜੇ ਸਾਡੇ ਕੋਈ ਗੁੱਸੇ ਗਿਲੇ ਨੇ ਉਹ ਘਰਾਂ ਬਾਅਦ ਦੇ ਵਿੱਚ ਆ ਕੇ ਅਸੀਂ ਨਿਪਟਾ ਲਾਂਗੇ, ਪਰ ਜਿਹੜਾ ਅੱਜ ਦਾ ਸਾਡਾ ਮੁੱਖ ਅੱਜ ਦਾ ਜਿਹੜਾ ਮੁੱਖ ਸਾਡਾ ਟੀਚਾ ਗਾ, ਉਹ ਹੈਗਾ ਕਿਸਾਨੀ ਮੰਗਾਂ ਜੋ ਦਿੱਲੀ ਕੂਚ ਕਰਨੀਆਂ ਗੀਆਂ, ਸੈਂਟਰ ਸਰਕਾਰ ਤੋਂ ਜਿਹੜੀਆਂ ਇਹ ਮੰਗਾਂ ਮਨਵਾਉਣੀਆਂ ਨੇ। ਕਿਉਂਕਿ ਜਿਹੜੇ ਸਾਡੇ ਕੋਈ ਨਿੱਕੇ ਮੋਟੇ ਗੁੱਸੇ ਗਿਲੇ ਆ ਕਿ ਉਹ ਨਾ ਟਾਰਗੇਟ ਲੈ ਜਾਣ, ਫਲਾਨੇ ਨਾ ਕਰ ਲੈਣ, ਉਹ ਆਪਦੇ ਤੁਸੀਂ ਬਾਅਦ ਦੇ ਵਿੱਚ ਬੈਠ ਕੇ ਪੰਜਾਬ ਆ ਕੇ ਨਿਬੇੜ ਲਿਓ। ਪਹਿਲਾਂ ਹੁਣ ਜਿਹੜਾ ਸੈਂਟਰ ਨਾਲ ਮੱਥਾ ਲਾਇਆਗਾ, ਇਹਦੇ ਨਾਲ ਇਕਜੁੱਟ ਹੋ ਕੇ ਸਿਰ ਜੋੜ ਕੇ ਲੜਨ ਦੀ ਲੋੜ ਆ। ਸਾਰੀਆਂ ਜਥੇਬੰਦੀਆਂ ਨੂੰ, ਮੈਂ ਕੱਲੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਨਹੀਂ ਕਰਦਾ, ਮੈਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ, ਚਾਹੇ ਕਿਸਾਨ ਯੂਨੀਅਨ, ਚਾਹੇ ਮਜ਼ਦੂਰ ਯੂਨੀਅਨ, ਚਾਹੇ ਕੋਈ ਸਾਡੇ ਟਰੱਕ ਭਰਾਵਾਂ ਦੀ ਯੂਨੀਅਨ ਬਣੀ ਵੀ ਹੈ, ਚਾਹੇ ਕੋਈ ਟੀਚਰ ਯੂਨੀਅਨ ਆ, ਚਾਹੇ ਰਿਟਾਇਰ ਅਫਸਰ ਜਾਂ ਕੋਈ ਮੁਲਾਜ਼ਮ, ਰਿਟਾਇਰ ਮੁਲਾਜ਼ਮ ਯੂਨੀਅਨ ਹੈ, ਜਾਂ ਹੋਰ ਵੀ ਸਟੂਡੈਂਟ ਯੂਨੀਅਨਾਂ ਨੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਨੇ, ਮੈਂ ਨਾਂ ਨਹੀਂ ਲੈ ਸਕਦਾ, ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਦੇ ਵਿੱਚ ਮੌਜੂਦ ਨੇ, ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਇੱਕ ਮੰਚ ਤੇ ਇਕੱਠੇ ਹੋ ਜਾਓ। ਮੌਕਾ ਗਾ ਹੁਣ ਤੁਹਾਡੇ ਕੋਲੇ। ਜੇ ਤੁਸੀਂ ਅੱਜ ਕਿਸਾਨਾਂ ਦੇ ਨਾਲ ਖੜਦੇ ਹੋ ਤਾਂ ਕੱਲ ਨੂੰ ਕਿਸਾਨ ਵੀ ਤੁਹਾਡੇ ਹੱਕਾਂ ਦੇ ਵਿੱਚ ਜ਼ਰੂਰ ਖੜਨਗੇ, ਕਿਉਂਕਿ ਪਹਿਲਾਂ ਵੀ 750 ਕਿਸਾਨ ਜਿਹੜਾ ਆਪਾਂ ਸ਼ਹੀਦ ਕਰਵਾ ਚੁੱਕੇ ਹਾਂ ਪਿਛਲੇ 2020 ਦੇ ਅੰਦੋਲਨ ਦੇ ਵਿੱਚ। ਹੁਣ 2024 ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈ, ਇਹਦੇ ਵਿੱਚ ਅੱਜ ਸ਼ਾਇਦ ਮੇਰੇ, ਜੇ ਮੈਂ ਗਲਤ ਨਾ ਹੋਵਾਂ ਤਾਂ ਤੀਜੀ ਜਾਂ ਚੌਥੀ ਜਿਹੜੀ ਸ਼ਹੀਦੀ ਕਿਸਾਨ ਨੇ ਪ੍ਰਾਪਤ ਕੀਤੀ ਹੈ। ਅਸੀਂ ਪਰਿਵਾਰ ਦੇ ਨਾਲ ਸਾਨੂੰ ਦੁੱਖ ਵੀ ਹੈ, ਕਿਉਂਕਿ ਜਿਹੜੇ ਪਰਿਵਾਰ ਦਾ ਨੌਜਵਾਨ ਸ਼ਹੀਦ ਹੋਇਆ, ਉਸ ਘਰ ਦਾ ਜਿਹੜਾ ਚਿਰਾਗ ਬੁਝ ਗਿਆ, ਉਹਦੇ ਲਈ ਵੀ ਸਾਨੂੰ ਬਹੁਤ ਦੁੱਖ ਆ ਉਸ ਚੀਜ਼ ਦਾ ਵੀ। ਪਰ ਕਿਤੇ ਨਾ ਕਿਤੇ ਸਾਨੂੰ ਗਿਲਾ ਵੀ ਆ ਸਰਕਾਰਾਂ ਦੇ ਨਾਲ ਵੀ ਸਰਕਾਰਾਂ ਸਾਡੇ ਨਾਲ ਪਹਿਲਾਂ ਤੋਂ ਲੈ ਕੇ ਹੀ ਜਿਹੜੀਆਂ ਧੱਕਾ ਕਰਦੀਆਂ ਆਈਆਂ ਨੇ। ਪਰ ਹੁਣ ਜਿਹੜਾ ਸਮਾਂ ਗਾ, ਹੁਣ ਸਾਨੂੰ ਇਕੱਠੇ ਹੋ ਕੇ ਲੜਨ ਦਾ ਸਮਾਂ ਗਾ, ਇਕੱਠੇ ਇਕਜੁੱਟ ਹੋ ਕੇ ਲੜਨ ਦਾ ਸਮਾਂ ਗਾ। ਇੱਥੇ ਮੈਂ ਇੱਕ ਰਾਜਨੀਤਿਕ ਪਾਰਟੀ ਵਾਲਿਆਂ ਨੂੰ ਵੀ ਥੋੜਾ ਜਿਹਾ ਸੁਝਾਅ ਦਊਂਗਾ ਕਿ ਜਿਹੜੇ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਬਚਾਊ ਯਾਤਰਾ ਜਾਂ ਪੰਜਾਬ ਜੋੜੋ ਯਾਤਰਾ, ਕਿਉਂ ਕਾਂਗਰਸ ਵੱਲੋਂ ਪੰਜਾਬ ਜੋੜੋ ਯਾਤਰਾ ਕੱਢੀ ਜਾ ਰਹੀ ਹੈ ਜਾਂ ਭਾਰਤ ਜੋੜੋ ਯਾਤਰਾ ਕੱਢੀ ਜਾ ਰਹੀ ਹੈ, ਉਧਰ ਅਕਾਲੀ ਦਲ ਵੱਲੋਂ ਵੱਖ-ਵੱਖ ਯਾਤਰਾਵਾਂ ਕੱਢੀਆਂ ਜਾ ਰਹੀਆਂ, ਹੋਰ ਵੀ ਜਿਹੜੇ ਸਾਡੇ ਬੀਜੇਪੀ ਦੇ ਲੀਡਰ ਨੇ ਪੰਜਾਬ ਦੇ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਉਹਨਾਂ ਨੂੰ ਵੀ ਅਸਤੀਫੇ ਦੇ ਦੇਣੇ ਚਾਹੀਦੇ ਆ, ਆਪੋ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣੇ ਚਾਹੀਦੇ ਆ। ਜੇ ਉਹ ਪੰਜਾਬ ਦੀ ਰੋਟੀ ਖਾਂਦੇ ਆ, ਪੰਜਾਬ ਦਾ ਨਮਕ ਹਰਾਮ ਨਾ ਕਰਨ, ਬਈ ਪੰਜਾਬ ਦੇ ਹੱਕਾਂ ਦੀ ਜੋ ਗੱਲ ਕਰਨ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਉਹਨਾਂ ਨੂੰ ਵੀ ਪੰਜਾਬ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਕਿਉਂਕਿ ਸਮਾਂ ਹੁਣ ਸਭ ਤੋਂ ਜਿਹੜੀ ਸਾਡੇ ਪੰਜਾਬ ਦੀ ਜਾਂ ਕਿਸਾਨਾਂ ਦੀ ਕਮਜ਼ੋਰੀ ਇਹ ਹੋ ਰਹੀ ਹੈ ਕਿ ਸਾਡੇ ਵਿਚਾਰ ਨੇ ਜਿਹੜੇ ਵਿਚਾਰ ਨਹੀਂ ਸਾਡੇ ਮਿਲਦੇ। ਪਰ ਮੈਂ ਹੁਣ ਇੱਥੇ ਇਹ ਗੱਲ ਕਹੂੰਗਾ ਕਿ ਵਿਚਾਰ ਬਾਅਦ ਦੇ ਵਿੱਚ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ ਨੇ, ਉਹ ਬਾਅਦ ਦੇ ਵਿੱਚ ਆ ਕੇ ਤੁਸੀਂ ਕਲੀਅਰ ਕਰ ਲਿਓ। ਪਰ ਜਿਹੜੇ ਅੱਜ ਦੇ ਹਾਲਾਤ ਬਣੇ ਹੋਏ ਨੇ, ਸਾਡੇ ਨੌਜਵਾਨ ਸ਼ਹੀਦ ਹੋ ਰਹੇ ਨੇ, ਕਿਸਾਨ ਸ਼ਹੀਦ ਹੋ ਰਹੇ ਨੇ, ਸਾਡੇ ਬਜ਼ੁਰਗ ਮਾਤਾਵਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਹੈਂਡੀਕੈਪਟ ਵੀਰ ਵੀ ਬਹੁਤ ਪਹੁੰਚੇ ਹੋਏ ਨੇ, ਕਈ ਕਿਸਾਨ ਇਹੋ ਜਿਹੇ ਆ ਕਿਸੇ ਦੇ ਬਾਂਹ ਕੱਟੀ ਵੀ ਆ ਉਹ ਪਹੁੰਚੇ ਹੋਏ ਨੇ, ਕਿਸੇ ਦੇ ਲੱਤ ਕੱਟੀ ਵੀ ਆ ਉਹ ਪਹੁੰਚੇ ਹੋਏ ਨੇ। ਪਰ ਮੈਂ ਜਿਹੜੇ ਕਿਸਾਨ ਘਰਾਂ ਦੇ ਵਿੱਚ ਬੈਠੇ ਨੇ, ਜਿਹੜੇ ਕਿਸਾਨ ਘਰਾਂ ਦੇ ਵਿੱਚ ਬੈਠੇ ਨੇ, ਤੰਦਰੁਸਤ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਵੀ ਆਪਣਾ ਕਿਸਾਨੀ ਸੰਘਰਸ਼ ਦੇ ਵਿੱਚ ਯੋਗਦਾਨ ਪਾਓ। ਜਿਹਦਾ ਘਰੇ ਸਰਦਾ ਉਹ ਜ਼ਰੂਰ ਪਹੁੰਚੋ, ਜਿਹਦਾ ਨਹੀਂ ਘਰੇ ਸਰਦਾ ਉਹ ਕਿਵੇਂ ਨਾ ਕਿਵੇਂ ਕੋਈ ਲੰਗਰ ਦੀ ਸੇਵਾ ਲੈ ਕੇ, ਕੋਈ ਦਵਾਈ ਬੂਟੀ ਲੈ ਕੇ ਜਾਂ ਜੋ ਵੀ ਲੋੜੀਂਦੀਆਂ ਚੀਜ਼ਾਂ ਨੇ ਕਿਸਾਨਾਂ ਨੂੰ ਇੱਥੇ ਚਾਹੀਦੀਆਂ ਨੇ, ਉਹਨਾਂ ਨੂੰ ਜ਼ਰੂਰ ਇੱਥੇ ਪਹੁੰਚਦੀਆਂ ਕਰੋ। ਜਾਂ ਆਪਣੇ ਤੁਸੀਂ ਪਿੰਡਾਂ ਦੇ ਵਿੱਚ ਤੁਹਾਡੇ ਪਿੰਡ ਦੇ ਲੋਕ ਆ ਰਹੇ ਨੇ ਟਰੈਕਟਰ ਟਰਾਲੀਆਂ ਲੈ ਕੇ, ਉਹਨਾਂ ਦੇ ਵਿੱਚ ਤੇਲ ਪਵਾ ਸਕਦੇ ਹੋ ਤੁਸੀਂ। ਪਰ ਮੈਂ ਤੁਹਾਨੂੰ ਅਪੀਲ ਕਰੂੰਗਾ ਕਿ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਦਾ ਸਮਾਂ ਗਾ ਤੇ ਲੀਡਰਾਂ ਨੂੰ ਵੀ ਅਪੀਲ ਕਰਦੇ ਆ ਕਿ ਆਜੋ, ਜੇ ਤੁਸੀਂ ਕਿਸਾਨਾਂ ਦੇ ਜਾਂ ਪੰਜਾਬੀਆਂ ਦੇ ਹਮਦਰਦੀ ਹੋ। ਜੇ ਤੁਹਾਨੂੰ ਕੱਲਾ ਕੁਰਸੀ ਦਾ ਹੀ ਲਾਲਚ ਹੈਗਾ, ਜੇ ਤੁਹਾਨੂੰ ਕੁਰਸੀ ਦਾ ਹੀ ਲਾਲਚ ਆ, ਤਾਂ ਫਿਰ ਤੁਹਾਨੂੰ ਲੋਕ ਮਾਫ ਨਹੀਂ ਕਰਨਗੇ, ਕਿਸਾਨ ਮਾਫ ਨਹੀਂ ਕਰਨਗੇ, ਪੰਜਾਬੀ ਕਦੇ ਵੀ ਮਾਫ ਨਹੀਂ ਕਰਨਗੇ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੂੰ ਸਾਡੀ ਅਪੀਲ ਹੈ, ਇਹ ਨਾ ਹੋਵੇ ਤੁਸੀਂ ਇੱਥੇ ਇਕੱਲੀਆਂ ਫੋਟੋਆਂ ਲਹਾ ਕੇ ਆ ਜਾਓ। ਜੇ ਤੁਸੀਂ ਵਾਕਈ ਪੰਜਾਬ ਨੂੰ ਜਾਂ ਪੰਜਾਬ ਦਰਦੀ ਹੋ ਤਾਂ ਆਓ ਮੂਹਰੇ, ਕਿਸਾਨ ਬਣ ਕੇ ਆਇਓ। ਤੁਹਾਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਇੱਥੇ ਲੀਡਰ ਬਣ ਕੇ ਨਾ ਆਇਓ, ਚੌਧਰਾਂ ਆਪਦੀਆਂ ਘਰਾਂ ਦੇ ਵਿੱਚ ਛੱਡ ਕੇ ਆਇਓ, ਚੌਧਰਾਂ ਘਰਾਂ ਦੇ ਵਿੱਚ ਛੱਡ ਕੇ ਆਇਓ, ਕਿਸਾਨ ਬਣ ਕੇ ਆਇਓ ਤੇ ਜੇ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆਉਣਾਗਾ। ਪਰ ਅੱਜ ਜਿਹੜੀ ਘਟਨਾ ਘਟੀ ਹੈ, 3 ਵਜੇ ਤੱਕ ਦਾ ਜਿਹੜਾ ਹੁਣ ਸਮਾਂ ਹੋ ਚੁੱਕਿਆ ਹੈਗਾ, 3 ਵਜੇ ਤੱਕ ਜਿਹੜਾ ਵੀ ਨੁਕਸਾਨ ਹੋਇਆ ਸੀ ਤੁਹਾਡੇ ਨਾਲ ਉਹ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਕਿਉਂਕਿ ਤੁਹਾਨੂੰ ਪਤਾ ਕਿ ਨੈੱਟ ਬੰਦ ਹੋਣ ਕਰਕੇ ਤੁਹਾਡੇ ਤੱਕ ਖਬਰ, ਸਹੀ ਖਬਰ ਨਹੀਂ ਪਹੁੰਚ ਸਕਦੀ, ਕਿਉਂਕਿ ਜਿੰਨੇ ਵੀ ਚੈਨਲ ਅੱਜ ਕੱਲ੍ਹ ਸਿਸਟਮ ਇਹੋ ਜਿਹਾ ਚੱਲਦਾ, ਲਾਈਵ ਹੁੰਦਾਗਾ, ਤੁਹਾਨੂੰ ਇਹ ਲੱਗੂਗਾ ਕਿ ਇੱਥੇ ਆਹ ਕੁਝ ਹੋ ਰਿਹਾ ਹੈਗਾ, ਕਿਉਂਕਿ ਉਹ ਇੱਕ ਹਰੇਕ ਦਾ ਸਿਸਟਮ ਬਣਿਆ ਹੋਇਆ ਵੀ ਲਾਈਵ ਚਲਾ ਦਿਓ, ਲੋਕ ਬੈਠੇ ਰਹਿੰਦੇ ਨੇ। ਪਰ ਜਿਹੜਾ ਅਸੀਂ ਹੁਣ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਰਹੇ ਹਾਂ, ਇਹ ਅੱਜ ਦੀਆਂ ਬਿਲਕੁਲ ਸੱਚੀਆਂ ਤੇ ਸੱਚੀਆਂ ਤੇ ਹੁਣ ਤੱਕ ਦੇ ਜਿਹੜਾ ਗੱਲਬਾਤ ਹੋਈ ਹੈ ਜੋ ਵੀ ਇੱਥੇ, ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਪਰ ਤੁਹਾਨੂੰ ਮੈਂ ਫੇਰ ਦੁਬਾਰਾ ਅਪੀਲ ਕਰਦਾਂਗਾ, ਉੱਠੋ, ਜਾਗੋ, ਤੁਹਾਡੇ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਓ, ਤਾਂ ਜੋ ਬੀਜੇਪੀ ਸਰਕਾਰ ਜਿਹੜੀ ਤਸ਼ੱਦਦ ਕਰ ਰਹੀ ਆ ਕਿਸਾਨਾਂ ਦੇ ਉੱਪਰ, ਪੰਜਾਬ ਦੇ ਵਿੱਚ ਜੋ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦਾ ਵੀ ਕੋਈ ਸਾਨੂੰ ਕੋਈ ਬਾਹਲਾ ਫਾਇਦਾ ਨਹੀਂ ਹੈਗਾ। ਅਸੀਂ ਇਹ ਵੀ ਨਾ ਕਹੀਏ ਕਿ ਬੀਜੇਪੀ, ਕਿਉਂਕਿ ਬੀਜੇਪੀ ਤੇ ਆਮ ਆਦਮੀ ਜਿਵੇਂ ਪਹਿਲਾਂ ਕਹਿੰਦੇ ਰਹੇ ਆ, ਸਾਡੇ ਜਿਹੜੇ ਸੂਝਵਾਨ ਸੀਗੇ ਉਹ ਕਹਿੰਦੇ ਰਹੇ ਕਿ ਬੀ ਟੀਮ ਹੈ, ਉਹ ਬਿਲਕੁਲ ਅੱਜ ਸੱਚ ਸਾਬਤ ਹੋ ਗਈ। ਬੀਜੇਪੀ ਦੀ ਬੀ ਟੀਮ ਬਣ ਗਈ ਆਮ ਆਦਮੀ ਪਾਰਟੀ।
ਜਿਹੜੇ ਕਹਿੰਦੇ ਸੀ ਦਿੱਲੀ ਅਸੀਂ ਤੁਹਾਨੂੰ ਪਾਣੀ ਦਾ ਪ੍ਰਬੰਧ ਕਰਾਂਗੇ, ਅਸੀਂ ਆਹ ਕੁਛ ਕਰਾਂਗੇ, ਪਰ ਕਿਸੇ ਵੀ ਕਿਸਮ ਦੀ ਕੋਈ ਵੀ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਨਾ ਕੋਈ ਗੱਲ ਕੀਤੀ ਜਾ ਰਹੀ ਹੈ ਤੇ ਨਾ ਹੀ ਕਿਸੇ ਕਿਸਮ ਦਾ ਕੋਈ ਕਿਸਾਨਾਂ ਨੂੰ ਕੋਈ ਭਰੋਸਾ ਜਤਾਇਆ ਜਾ ਰਿਹਾ ਹੈ। ਕਿਉਂਕਿ ਮੁੱਖ ਮੰਤਰੀ ਇੱਕ ਬਹੁਤ ਵੱਡੀ ਪਦਵੀ ਹੁੰਦੀ ਹੈ। ਜੇ ਮੁੱਖ ਮੰਤਰੀ ਕਿਸਾਨਾਂ ਦੇ ਨਾਲ ਖੜੇ ਤਾਂ ਕੀ ਨਹੀਂ ਹੋ ਸਕਦਾ। ਇੱਕ ਪਾਸੇ ਇੱਕ ਰਾਜ ਹੈ ਜਿਹੜਾ ਹਰਿਆਣਾ ਸਰਕਾਰ ਹੈ, ਉਹ ਕਿਸਾਨਾਂ ਨੂੰ ਰੋਕ ਰਹੀ ਹੈ। ਪੰਜਾਬ ਦੇ ਅੰਦਰ ਆ ਕੇ ਗੋਲੇ ਸਿੱਟੇ ਜਾ ਰਹੇ ਨੇ, ਡਰੋਨ ਰਾਹੀਂ ਸਿੱਟੇ ਜਾ ਰਹੇ ਨੇ, ਪਰ ਸਾਡਾ ਮੁੱਖ ਮੰਤਰੀ ਸਿਰਫ ਇਕੱਲਾ ਕਹਿਣ ਨਾਲ ਕੁਝ ਨਹੀਂ ਹੁੰਦਾ। ਜੇ ਮੁੱਖ ਮੰਤਰੀ ਵਾਕਈ ਕਿਸਾਨਾਂ ਦਾ ਹਮਦਰਦੀ ਹੈ, ਜੇ ਮੁੱਖ ਮੰਤਰੀ ਵਾਕਈ ਕਿਸਾਨਾਂ ਦਾ ਹਮਦਰਦੀ ਹੈ ਤਾਂ ਆਵੇ ਨਾਲ। ਕਿਹੜੇ ਐਮਐਲਏ ਦਾ ਕਿਸੇ ਦਾ ਬਿਆਨ ਆਇਆ, ਦੱਸੋ ਮੈਨੂੰ, ਕਿਹੜੇ ਕਿਸੇ ਕੈਬਨਿਟ ਮੰਤਰੀ ਦਾ ਬਿਆਨ ਆਇਆ? ਸਿਰਫ ਇੱਕ ਗੱਲ ਤੇ ਗੱਲ ਨਿਬੇੜ ਦਿੰਦੇ ਆ ਵੀ ਮੈਂ ਵਿਚੋਲਗੀ ਕਰੀ ਹੈ ਤੇ ਮੈਂ ਵੀ ਐਂ ਕਰਿਆਗਾ। ਪਰ ਜਦੋਂ ਅੰਦਰੋਂ ਕਿਸਾਨ ਆਗੂਆਂ ਨਾਲ ਗੱਲ ਕਰਦੇ ਆ ਤਾਂ ਕਿਸਾਨ ਆਗੂਆਂ ਨੇ ਦਿਲੋਂ ਹੀ ਉਹਨਾਂ ਨੂੰ ਜਿਹੜਾ ਨਕਾਰਿਆਗਾ ਬਿਲਕੁਲ ਵੀ ਸਾਨੂੰ ਜਿਹੜਾ ਪੰਜਾਬ ਸਰਕਾਰ ਆ ਗਈ ਉਹ ਵੀ ਸਾਨੂੰ ਕੁਝ ਨਹੀਂ ਦੇ ਰਹੀ। ਇਹ ਹਾਲਾਤ ਨੇ ਭਰਾਵੋ ਇੱਥੇ ਖਨੌਰੀ ਬਾਰਡਰ ਤੋਂ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਹਾਲਾਤ ਨੇ ਇੱਥੇ। ਅਸੀਂ 10-20 ਕਿਲੋਮੀਟਰ ਪਿੱਛੇ ਆ ਕੇ ਤੁਹਾਡੇ ਨਾਲ ਇਹ ਗੱਲਬਾਤ ਕਰ ਰਹੇ ਹਾਂ, ਕਿਉਂਕਿ ਅਸੀਂ ਜ਼ਰੂਰੀ ਸਮਝਿਆ ਵੀ ਤੁਹਾਡੇ ਤੱਕ ਵੀ ਜਿਹੜੀ ਇਹ ਗੱਲਬਾਤ ਜ਼ਰੂਰ ਪਹੁੰਚੇ। ਤੇ ਢਿੱਲੋਂ, 1 ਮਿੰਟ, 2 ਮਿੰਟ ਆ ਜਾ ਮਾੜਾ ਵੀਰਾਂ ਕੇ ਆ ਜਾ 2 ਮਿੰਟ ਨਾਲ। ਸਾਡੇ ਨਾਲ ਇੱਕ ਬਹੁਤ ਹੀ ਸੂਝਵਾਨ ਸੂਝਵਾਨ ਨੌਜਵਾਨ ਨੇ ਤੇ ਇਹ ਵੀ ਜੋ ਬਿਲਕੁਲ ਮੌਜੂਦ ਸੀਗੇ ਉਸ ਜਦੋਂ ਗੋਲੇ ਚੱਲ ਰਹੇ ਸੀ।
ਡਾਟਾ ਭੇਜਣਾ ਮੈਂ ਜਾ
ਢਿੱਲੋਂ ਸਾਹਿਬ, ਕਿਵੇਂ ਨੇ ਹਾਲਾਤ ਹੁਣ? ਵੈਸੇ ਤਾਂ ਮੈਂ ਸਾਰੀਆਂ ਗੱਲਾਂ ਦੱਸਤੀਆਂ ਕਿਸਾਨਾਂ ਨੌਜਵਾਨਾਂ ਨੂੰ ਜੋ ਵੀ ਦੋ ਜੋ ਆਪਣੇ ਨਾਲ ਜੁੜੇ ਹੋਏ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ 500 ਦੇ ਕਰੀਬ ਜਿਹੜਾ ਕਿਸਾਨ ਜੁੜੇ ਹੋਏ ਨੇ ਆਪਣੇ ਨਾਲ। ਕਿਵੇਂ ਨੇ ਹਾਲਾਤ, ਮਾੜਾ ਜਿਹਾ ਦੱਸੋ।
ਹਾਲਾਤ ਚੜ੍ਹਦੀ ਕਲਾ ਦੇ ਨੇ। ਅਰਦਾਸ ਕਰਕੇ ਘਰਾਂ ਚੋਂ ਨਿਕਲੇ ਕਿਸਾਨ ਨੇ ਤੇ ਸ਼ਾਹ ਮੁਹੰਮਦ ਆਖਰ ਸੋਈ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ, ਮੈਂ ਤਾਂ ਇਹੀ ਕਹਾਂਗਾ। ਬਾਕੀ ਇੱਕ ਜਦੋਂ ਜੰਗਾਂ ਹੁੰਦੀਆਂ ਨੇ ਉਦੋਂ ਸ਼ਹੀਦੀਆਂ ਵੀ ਹੁੰਦੀਆਂ ਨੇ ਤੇ ਉਦੋਂ ਜੈਕਾਰੇ ਵੀ ਲੱਗਦੇ ਨੇ ਤੇ ਉਦੋਂ ਜਿੱਤਾਂ ਵੀ ਹੁੰਦੀਆਂ ਨੇ ਤੇ ਹਾਰਾਂ ਵੀ ਹੁੰਦੀਆਂ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਬਹੁਤ ਜੋ ਵੱਡੀ ਗੱਲ ਕਹੀ ਹੈ ਢਿੱਲੋਂ ਨੇ। ਢਿੱਲੋਂ ਕਹਿੰਦਾ ਵੀ ਜਦੋਂ ਜੰਗਾਂ ਹੁੰਦੀਆਂ ਨੇ ਉਦੋਂ ਜਿੱਤਾਂ ਵੀ ਹੁੰਦੀਆਂ ਨੇ ਤੇ ਹਾਰਾਂ ਵੀ ਹੁੰਦੀਆਂ ਨੇ, ਸ਼ਹੀਦੀਆਂ ਵੀ ਹੁੰਦੀਆਂ ਨੇ ਤੇ ਬਹੁਤ ਕੁਛ ਹੰਢਾਉਣਾ ਪੈਂਦਾ ਹੈ ਤੇ ਬਹੁਤ ਹੀ ਕੁਛ ਦੇਖਣਾ ਪੈਂਦਾ ਹੈ, ਕਿਉਂਕਿ ਜੰਗਾਂ ਯੁੱਧਾਂ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਉਹਨਾਂ ਨੂੰ ਸਦੀਆਂ ਤੱਕ ਯਾਦ ਕੀਤਾ ਜਾਂਦਾ ਗਾ। ਕਿਉਂਕਿ ਮਰਨਾ ਤਾਂ ਇੱਕ ਦਿਨ ਸਭ ਨੇ ਹੈ, ਸਭ ਨੇ ਜੋ ਇਸ ਦੁਨੀਆ ਤੋਂ ਚਲੇ ਜਾਣਾ ਗਾ, ਪਰ ਸ਼ਹੀਦੀ ਪ੍ਰਾਪਤ ਕਰਕੇ ਜਾਣਾ, ਉਹ ਇੱਕ ਕੌਮ ਉਹਨਾਂ ਨੂੰ ਯਾਦ ਕਰਦੀ ਹੈ, ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਉਹਨਾਂ ਦੀ ਯਾਦ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਕੂਲ, ਕਾਲਜ, ਜੋ ਲਾਇਬ੍ਰੇਰੀਆਂ ਬਣਦੀਆਂ ਨੇ, ਹਸਪੀਟਲ ਬਣਦੇ ਨੇ। ਪਰ ਇੱਕ ਮਰਨਾ ਹੁੰਦਾ ਘਰਾਂ ਦੇ ਵਿੱਚ ਕਿਸੇ ਬਿਮਾਰੀ ਠਮਾਰੀ ਦੇ ਨਾਲ ਮਰ ਜਾਣਾ, ਕਿਉਂਕਿ ਮਰਨਾ ਤਾਂ ਸਭ ਨੇ ਆ। ਪਰ ਦੋਸਤੋ, ਇਹ ਅੱਜ ਦੇ ਜੋ ਖਨੌਰੀ ਬਾਰਡਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪਰ ਮੈਂ ਤਾਂ ਫਿਰ ਵੀ ਭਾਵੁਕ ਜਿਹਾ ਹੋ ਜਾਂਦਾ ਹੁੰਦਾ। ਮੈਂ ਤਾਂ ਉਸ ਪਰਿਵਾਰ ਦੇ ਨਾਲ ਅੱਜ ਵੀ ਬੜੇ ਹੀ ਦਿਲੋਂ ਉਹਨਾਂ ਉਸ ਪਰਿਵਾਰ ਨੂੰ, ਉਸ ਮਾਂ ਪਿਓ ਨੂੰ ਜਿਨ੍ਹਾਂ ਨੇ ਆਪਦਾ ਗੱਭਰੂ ਜਵਾਨ ਨੂੰ ਇੱਥੇ ਤੋਰਿਆ ਹੋਊਗਾ ਆਪਣੇ। ਹਜੇ ਤੱਕ ਪੁਸ਼ਟੀ ਨਹੀਂ ਹੋਈ ਵੀ ਕਿਹੜੇ ਪਿੰਡ ਦਾ ਸੀਗਾ। ਜਦੋਂ ਸਾਨੂੰ ਪਤਾ ਲੱਗੂਗਾ ਵੀ ਕਿਹੜੇ ਪਿੰਡ ਦਾ ਸੀ, ਅਸੀਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਪਰ ਉਹ ਜੇ ਵਿਆਹਿਆ ਹੋਇਆ, ਹਜੇ ਤੱਕ ਪੂਰੀ ਪੁਸ਼ਟੀ ਨਹੀਂ ਹੋਈ, ਤੁਹਾਨੂੰ ਦੱਸ ਦਈਏ, ਕਿਉਂਕਿ ਡੈਥ ਦੀ ਪੁਸ਼ਟੀ ਹੋ ਚੁੱਕੀ ਹੈ, ਹਜੇ ਤੱਕ ਉਸਦੇ ਪਰਿਵਾਰ ਦੀ, ਪਿੰਡ ਦੀ ਕੋਈ ਪੁਸ਼ਟੀ ਨਹੀਂ ਹੋਈ। ਤੁਸੀਂ ਸੋਚੋ ਵੀ ਉਹਦੇ ਪਰਿਵਾਰ ਨੂੰ ਕਿਵੇਂ ਮਿਲ ਕੇ ਆਇਆ ਹੋਊ, ਆਉਣ ਵੇਲੇ ਕਿਵੇਂ ਮਿਲ ਕੇ ਆਇਆ ਹੋਊ ਕਿ ਬਾਪੂ ਮੈਂ ਚੱਲਿਆਂਗਾ, ਮੈਂ ਕਿਸਾਨਾਂ ਦੇ ਨਾਲ ਚੱਲਿਆ ਖਨੌਰੀ ਬਾਰਡਰ ਤੇ। ਪਰ ਦੋਸਤੋ, ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਵੱਡਾ ਜਿਗਰਾ। ਅਸੀਂ ਸਲੂਟ ਕਰਦੇ ਹਾਂ ਉਸ ਮਾਂ ਪਿਓ ਨੂੰ ਜਿਨ੍ਹਾਂ ਨੇ ਇਹੋ ਜਿਹੇ ਬਹਾਦਰ ਪੁੱਤ ਜੰਮੇ ਆ, ਇਹੋ ਜਿਹੇ ਬਹਾਦਰ ਪੁੱਤ ਜੰਮੇ ਆ। ਪਰ ਉਮੀਦ ਹੈ ਸਾਨੂੰ ਕਿ ਜਿੱਤ ਕੇ ਮੁੜਾਂਗੇ, ਕਿਉਂਕਿ ਸਾਡਾ ਏਕੇ ਦਾ ਜਿਹੜਾ ਸਬੂਤ ਹੈ, ਕਿਸਾਨ ਚੜ੍ਹਦੀ ਕਲਾ 'ਚ ਨੇ, ਕਿਸੇ ਦੇ ਵੀ ਚਿਹਰੇ ਤੇ ਨਮੋਸ਼ੀ ਨਹੀਂ ਹੈਗੀ। ਪਰਿਵਾਰ ਨਾਲ ਹਮਦਰਦੀ ਜ਼ਰੂਰ ਹੁੰਦੀ ਹੈ, ਜਿਸ ਪਰਿਵਾਰ ਦਾ ਜਿਹੜਾ ਕੋਈ ਜੀ ਇਸ ਦੁਨੀਆ ਤੋਂ ਚਲਾ ਜਾਂਦਾ, ਉਹਦੇ ਨਾਲ ਹਮਦਰਦੀ ਜ਼ਰੂਰ ਹੁੰਦੀ ਹੈਗੀ। ਪਰ ਚੜ੍ਹਦੀ ਕਲਾ 'ਚ ਨੇ ਸਾਰੇ। ਕੁਛ ਕੁ ਜਿਹੜੇ ਨੌਜਵਾਨ ਸ਼ਹੀਦ ਹੋਏ ਨੇ, ਤੁਹਾਨੂੰ ਦੱਸ ਹੀ ਦਿੱਤਾ, ਤਿੰਨ ਚਾਰ ਸ਼ਹੀਦੀਆਂ ਹੋ ਗਈਆਂ ਅੱਜ ਤੱਕ, ਤੇ ਜ਼ਖਮੀ ਕਿਸਾਨ ਕਾਫੀ ਹੋਏ ਨੇ, ਉਹਨਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਜੋ। ਤੇ ਹੁਣ ਜੇ ਕੋਈ ਗੱਲਬਾਤ ਕਰਨੀ ਚਾਹੁੰਦਾ ਕਮੈਂਟਾਂ ਦੇ ਵਿੱਚ ਬਾਈ ਜੀ ਜ਼ਰੂਰ, 2 ਕੁ ਮਿੰਟ ਜੇ ਕੋਈ ਕਰਨੀ ਚਾਹੁੰਦਾ ਤਾਂ ਆਪਾਂ ਕਰ ਸਕਦੇ ਹਾਂ। ਸਾਡੇ ਨਾਲ ਜਗਦੇਵ ਭੁੱਲਰ ਜੀ ਜੁੜੇ ਨੇ, ਗੁਰਮੀਤ ਢਿੱਲੋਂ, ਗੁਰੀ ਮਾਨ, ਬੋਲੋ ਪਿੰਡ ਤੋਂ ਵੀਰ, ਬੱਲੋ ਪਿੰਡ ਤੋਂ। ਸਾਡੇ ਗੁਰੀ ਮਾਨ ਨੇ ਦੱਸਿਆ ਕਿ ਕਹਿੰਦੇ ਬੱਲੋ ਪਿੰਡ ਦਾ ਹੈਗਾ ਜਿਹੜਾ ਨੌਜਵਾਨ ਸ਼ਹੀਦ ਹੋਇਆ।
ਬਾਈ ਆਇਆ ਚੱਲੀਏ।
ਹੁਣੇ ਹੁਣੇ ਜਾਣਕਾਰੀ ਮਿਲੀ ਹੈ ਕਿ ਬੱਲੋ ਪਿੰਡ ਦਾ ਨੌਜਵਾਨ ਆ ਜਿਹੜਾ ਸ਼ਹੀਦ ਹੋਇਆਗਾ। ਅਸੀਂ ਪੁਸ਼ਟੀ ਨਹੀਂ ਕਰਦੇ, ਸਾਨੂੰ ਕਮੈਂਟ ਦੇ ਜ਼ਰੀਏ ਇਹ ਜੋ ਦੱਸਿਆਗਾ।
ਆ ਚਾਬੀ ਦੇ, ਤੂੰ ਇੱਥੇ ਲਾਈਵ ਕਰੇਂਗਾ?
ਗੱਡੀ ਸਟਾਰਟ ਕਰ ਲੈ। ਤੇ ਉਹ ਪਰਮਾਤਮਾ ਉਸ ਪਰਿਵਾਰ ਨੂੰ, ਬੱਲੋ ਪਿੰਡ ਬਾਈ ਜੀ ਬਠਿੰਡੇ ਜ਼ਿਲ੍ਹੇ ਵਾਲਾ ਬੱਲੋ ਪਿੰਡ ਆ ਨਾ ਇੱਕ, ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਮਾੜਾ ਜਿਹਾ ਵੀ ਬਠਿੰਡੇ ਵਾਲਾ ਜਿਹੜਾ ਬੱਲੋ ਪਿੰਡ ਆ, ਬਠਿੰਡੇ ਜ਼ਿਲ੍ਹੇ 'ਚ ਪੈਂਦਾ ਗਾ।
ਕਿਉਂਕਿ ਬੱਲੋ ਪਿੰਡ ਵੀ ਬਹੁਤ ਹੀ ਮਸ਼ਹੂਰ ਪਿੰਡ ਹੈਗਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ। ਵਾਹਿਗੁਰੂ। ਬਠਿੰਡੇ ਵਾਲਾ, ਬਿਲਕੁਲ ਰਾਜਦੀਪ ਧਾਲੀਵਾਲ ਨੇ ਲਿਖਿਆ ਗਾ, ਕਹਿੰਦੇ ਬਠਿੰਡੇ ਵਾਲਾ। ਗੁਰਮੇਲ ਸਿੰਘ ਵੈਰੀ ਸੈਡ, ਗਿੱਲ ਕਰਮਜੀਤ, ਹਾਂਜੀ ਬਾਈ। ਗੱਗੂ ਨੇਮ ਆ ਬਾਈ, ਗੱਗੂ। ਗੁਰੀ ਬਾਈ ਨੇ ਦੱਸਿਆ ਗਾ, ਕਹਿੰਦਾ ਵੀ ਉਸ ਗੱਗੂ ਨਾਂ ਗਾ ਉਸ ਮੁੰਡੇ ਦਾ। ਗੁਰੀ ਨਾਮ ਦੱਸਿਆ ਜਾ ਰਿਹਾ ਉਸ ਨੌਜਵਾਨ ਦਾ, ਗੁਰੀ ਨਾਮ ਦੱਸਿਆ ਜਾ ਰਿਹਾ ਬਾਈ। ਬੱਲੋ ਪਿੰਡ ਜ਼ਿਲ੍ਹਾ ਬਠਿੰਡੇ ਦਾ ਨੌਜਵਾਨ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਅਸੀਂ ਸਲੂਟ ਕਰਦੇ ਹਾਂ ਇਹੋ ਜਿਹੇ ਭਰਾਵਾਂ ਨੂੰ। ਦੋਸਤੋ, ਅਲਵਿਦਾ, ਤੁਹਾਡੇ ਨਾਲ ਫੇਰ ਦੁਬਾਰਾ ਗੱਲਬਾਤ ਕਰਾਂਗੇ, ਕਿਉਂਕਿ ਦੁਬਾਰਾ ਫੇਰ ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਹਾਂ। ਤੁਹਾਡੇ ਨਾਲ ਜਦੋਂ ਤੱਕ ਨੈਟਵਰਕ ਚੱਲੂਗਾ ਤਾਂ ਗੱਲਬਾਤ ਜਾਰੀ ਰੱਖਾਂਗੇ ਤੇ ਦੁਬਾਰਾ ਅਪਡੇਟ ਦਵਾਂਗੇ ਬਾਈ ਜੀ। ਆਪਣੇ ਨਾਲ ਬਾਈ ਦੂਜਾ ਸੀਗਾ। ਬਾਈ ਆ ਮਾੜਾ ਸਾਹਮਣੇ ਆ ਮਾੜਾ ਜਿਹਾ। ਹਾਂ, ਤੇ ਚਲੋ ਬਾਈ ਜੀ, ਫੇਰ ਕਰਾਂਗੇ ਗੱਲ। ਹੁਣ ਥੋੜਾ ਜਿਹਾ ਮਨ ਜਿਹਾ ਵੀ ਭਾਵੁਕ ਹੋ ਗਿਆ, ਕਾਫੀ ਲੰਮਾ ਸਮਾਂ ਹੋ ਗਿਆ ਬੋਲਦਿਆਂ ਨੂੰ। ਤੁਸੀਂ ਪਿਆਰ ਦੇ ਰਹੇ ਹੋ ਵੀਡੀਓ ਨੂੰ ਬਾਈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸਾਨਾਂ ਨੂੰ ਪਿਆਰ ਕਰਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਕਿਤੋਂ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭਰਾ ਬਣ ਕੇ ਸ਼ੇਅਰ ਕਰ ਦਿਓ, ਸਾਡੇ ਲਈ ਨਹੀਂ, ਕਿਸਾਨਾਂ ਲਈ ਜ਼ਰੂਰ ਸ਼ੇਅਰ ਕਰਿਓ, ਉਸ ਸ਼ਹੀਦ ਨੌਜਵਾਨ ਲਈ ਜ਼ਰੂਰ ਸ਼ੇਅਰ ਕਰਿਓ। ਕਿਉਂ